ਆ ਨਿੱਕਾ ਜਿਹਾ ਬੱਚਾ ਉਹਦਾ ਚੂਚੀ ਖਾ ਰਿਹਾ ਈ, ਉਹ ਚੂਚੀ ਖਾ ਰਿਹਾ, ਬਾਕੀ ਵਿਚਾਰੇ।
ਸੋਹਣੇ ਬੈਠੇ
ਲਓ ਵੀ ਚੱਲ ਪਏ ਆ ਹੁਣ। ਕਿੱਥੇ ਬੱਲੀ ਸਾਹਿਬ ਚੱਲਦੇ ਤੇ ਜੇ ਅਸੀਂ ਸਕੂਟੀ ਤੇ ਆਉਂਦੇ ਤੇ ਸਾਡਾ ਤੇ ਮੈਨੂੰ ਸਮਝ ਨਹੀਂ ਆਉਂਦੀ ਪੂਰੇ ਪਿੰਜਰਾ ਹੀ ਆ। ਲਓ ਜੀ, ਮੌਸਮ ਹੋ ਚੁੱਕਾ ਹੈ ਪੂਰਾ ਘੈਂਟ, ਬਾਰਿਸ਼ ਹੋ ਰਹੀ ਹੈ, ਰਬਾਬ ਸਾਡੀ ਨਹਾ ਰਹੀ ਹੈ ਬਾਰਿਸ਼। ਆਏ ਹਾਏ, ਇਹ ਕੀ ਹੋ ਰਿਹਾ ਏ? ਆ ਜਾਓ ਇੱਧਰ ਸਾਰੇ, ਸਿਰ ਗਿੱਲਾ ਹੋ ਗਿਆ ਰਬਾਬ ਤੇਰਾ। ਵੇਖ ਲਓ ਰਬਾਬ ਦੇ ਕੰਮ, ਬਹੁਤ ਖੁਸ਼ ਹੁੰਦੀ ਕਿੱਦਾਂ ਮੀਂਹ ਆ ਗਿਆ।
ਛੋੜ ਦੇ।
ਤੁਹਾਨੂੰ ਹੋਰ ਨਾ ਨਾ ਵੀ ਤੁਹਾਨੂੰ ਹੋਰ ਵੀ ਆਪਣੀ ਮਿਲਾਉਂਦੇ ਆ ਹਨਾ ਰਬਾਬ?
ਹਾਂ।
ਕਿੱਥੇ ਆ ਉਹ ਨਿੱਕੇ ਨਿੱਕੇ ਪੱਪੀ ਨੂੰ ਬਾਹਰ ਕੱਢੋ,
ਪੱਪੀ ਆਹ ਬੈਠੇ ਮਾਰ ਲੱਗੀ।
ਓਏ
ਬੁਲਾਓ ਉਹਨਾਂ ਨੂੰ।
ਆਈ ਮੈਂ ਪੱਪੀ ਪੱਪੀ
ਓਏ, ਬੱਬੀ ਬੱਬੀ ਉੱਠਦੇ ਨਹੀਂ।
ਪੱਪੀ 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 ਨਹੀਂ ਕਹਿਣਾ।
ਡਾਗੀ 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 ਕਿਆ ਡਾਗੀ
ਡੌਗੀ
ਅੱਜ ਦਾ
ਡਾਗੀ
ਡੌਗੀ।
ਆਜੋ।
ਹਾਂਜੀ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਤੇ welcome back to my YouTube channel ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਨਵੇਂ ਵਲੌਗ ਦੀ ਕਰ ਰਹੇ ਹਾਂ ਅਸੀਂ ਸ਼ੁਰੂਆਤ। ਵਲੌਗ ਵਿੱਚ ਤੁਹਾਨੂੰ ਵੇਖਣ ਨੂੰ ਬਹੁਤ ਕੁਝ ਮਿਲ ਜੂਗਾ ਤੇ ਵੇਖ ਲਿਓ। ਅੱਜ ਆ ਬਾਬਾ ਜੀ ਦਾ ਵਿਆਹ, ਪੁਰਬ ਗੁਰੂ ਨਾਨਕ ਦੇਵ ਜੀ ਦਾ। ਸਾਰਿਆਂ ਨੂੰ ਨਾ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਸਾਡੇ ਵੱਲੋਂ।
ਉਹ ਵੀ ਖਾਓਗੇ?
ਤੇ ਆਪਾਂ ਦੇ ਵੈਸੇ ਚਲੋ ਹਨਾ ਬਹੁਤ ਜ਼ਿਆਦਾ ਸੰਗਤ ਹੋਣ ਕਰਕੇ ਨਹੀਂ ਜਾਈਦਾ, ਸੰਗਤ ਬਹੁਤ ਜ਼ਿਆਦਾ ਹੁੰਦੀ ਆ, ਆਪਾਂ ਕਦੀ ਵੀ ਨਹੀਂ ਗਏ, ਹੈ ਤੇ ਆਪਣੇ ਲਾਗੇ ਬਟ ਅਸੀਂ ਜਾਂਦੇ ਨਹੀਂ ਆ। ਤੇ ਬਾਕੀ ਤੁਸੀਂ ਸਾਰੇ ਜਾਓਗੇ ਮੈਨੂੰ ਲੱਗਦਾ, ਲਾਗੇ ਚਾਗੇ ਜਿਹੜੇ ਵੀ ਹੋਣਗੇ ਉਹ ਤੇ ਜਾਣਗੇ ਜਿਹੜੇ ਸਾਨੂੰ ਵੇਖਣ ਦੇ। ਤੇ ਚਲੋ ਵਧੀਆ ਵਾ। ਤੇ ਅੱਜ ਦੇ ਦਿਨ ਬਾਬਾ ਜੀ ਦਾ ਵਿਆਹ ਸੀ ਤੇ ਅੱਜ ਦੇ ਦਿਨ ਹੀ ਆ ਵੇਖੋ ਮੌਸਮ ਜਿਹੜਾ ਉਹ ਖਰਾਬ ਹੋ ਗਿਆ, ਚਾਹੀਦਾ ਨਹੀਂ ਮੀਂਹ ਵੈਸੇ, ਬਟ ਆ ਗਿਆ ਵਾ, ਚਲੋ ਕੋਈ ਗੱਲ ਨਹੀਂ। ਤੇ ਵਲੌਗ ਨੂੰ ਕਰਦੇ ਹਾਂ ਕੰਟੀਨਿਊ ਤੇ ਇਦਾਂ ਹੀ ਚੈਨਲ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸੋਹਣਾ ਕਮੈਂਟ ਜ਼ਰੂਰ ਕਰਿਓ ਤੇ ਇੰਜੋਏ ਕਰੋ ਵਲੌਗ। ਲਓ ਜੀ, ਅੱਜ ਮੇਰੇ ਨਾਲ ਹੋ ਗਈ ਬਹੁਤ ਵੱਡੀ ਕਲੋਲ। ਆਪਾਂ ਤਿਆਰ ਬਰ ਤਿਆਰ ਹੋ ਕੇ ਸਾਰੀ ਪੈਕਿੰਗ ਕਰਕੇ ਤੇ ਨਿਕਲਣ ਲੱਗੇ ਡਿਊਟੀ ਤੇ। ਉਧਰੋਂ ਪਤਾ ਲੱਗ ਗਿਆ ਕਿ ਅੱਜ ਤੇ ਛੁੱਟੀ ਆ, ਛੁੱਟੀ ਆ, ਤੇ ਛੁੱਟੀ ਦਾ ਆਨੰਦ ਮਾਣਦੇ ਹੋਏ ਅੱਜ ਵੇਖਦੇ ਆ ਕਿਤੇ ਨਾ ਕਿਤੇ ਜਾਵਾਂਗੇ, ਕੁਛ ਨਾ ਕੁਛ ਕਰਾਂਗੇ ਹੀ। ਤੇ ਮੀਂਹ ਦਾ ਪੂਰਾ ਜ਼ੋਰ ਸ਼ੋਰ, ਬੱਦਲ ਫੇਰ ਬਹੁਤ ਆ ਗਿਆ ਵਾ ਤੇ ਮੀਂਹ ਨਹੀਂ ਮੈਨੂੰ ਲੱਗਦਾ ਅੱਜ ਹਟਣਾ।
ਰੋਮੀ ਆ ਲੈ ਰੋਮੀ
ਹਾਂ, ਇਹਨਾਂ ਨੂੰ ਪਾਇਆ ਵਾ ਬੜਾ, ਛੋਟੇ ਛੋਟਿਆਂ ਨੂੰ ਖਾਂਦੇ ਆ।
ਆ ਲੋ ਸ਼ਦਾਈ ਤਰ੍ਹਾਂ ਸੁੱਤੇ ਇਹ ਅੰਤਰੇ ਖਾਣ ਨਹੀਂ ਦਿੰਦੇ ਉਹਨਾਂ ਨੂੰ।
ਸ਼ਦਾਈ ਉੱਠੇ ਹੀ ਨਹੀਂ ਆ, ਨਾ ਉਹਨੇ ਆਪ ਖਾਣੀ ਨਾ ਇਹਨਾਂ ਨੂੰ ਖਾਣ ਦੇਣੀ।
ਉਹਨੂੰ ਪਤਾ ਹੀ ਨਹੀਂ ਲੱਗਾ ਫਿਰ। ਆ ਯਾਰ ਬਾਬਾ, ਐਵੇਂ ਤੈਨੂੰ ਪੈ ਜੂਗੀ।
ਰੋਮੀ ਰੋਮੀ, ਤੈਨੂੰ ਉਦੋਂ ਪਈ ਸੀ ਨਾ, ਦੰਦੀ ਲਈ ਸੀ ਨਾ, ਉਹ ਆ ਗਿਆ ਨਿੱਕਾ ਜਿਹਾ।
ਇਹ ਆਂਦੀ ਵੀ ਤੁਸੀਂ ਨਾ ਖਾਓ ਤੇ ਮੈਂ ਖਾਵਾਂ।
ਆਪਣੇ ਬੱਚੇ ਨੂੰ ਵੀ ਨਹੀਂ ਦਿੰਦੀ।
ਆਹੋ।
Hello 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 hello. ਆ ਨਿੱਕਾ ਜਿਹਾ ਬੱਚਾ ਉਹਦਾ ਚੂਚੀ ਖਾ ਰਿਹਾ ਈ, ਉਹ ਚੂਚੀ ਖਾ ਰਿਹਾ, ਬਾਕੀ ਵਿਚਾਰੇ ਨੂੰ ਨਾ ਉਹ ਉਹ ਨਹੀਂ ਖਾਣ ਦਿੰਦੀ, ਲੈ ਵੀ ਆਪ ਉਹਨਾਂ ਨੂੰ ਨਹੀਂ ਖਾਣ ਦਿੰਦੀ। ਉਹ ਵੇਖੋ ਸੁੱਤੇ ਹੀ ਕੂਕੀ ਜਾ, ਉਹ ਕਿੱਦਾਂ ਸੁੱਤੇ ਆਹ ਕਰਨ ਡਿਆ।
ਓਕੇ ਦਾ ਛੱਡੇ। ਹਾਂ, ਕੀ ਕਰਦੇ?
ਕਿੰਨਾ ਸੋਹਣਾ ਨਾ ਕਿਊਟੀ ਜਿਹਾ।
ਆ ਬਹੁਤ ਕੋਟੇ।
ਤੁਹਾਡੇ ਵਰਗਾ, ਤੁਹਾਡੇ ਵਰਗਾ।
ਹਾਂ। ਹਾਂ।
ਉਹ ਉਹ ਤੇਰੀ ਮਾਂ ਹੀ ਨਹੀਂ ਤੈਨੂੰ ਖਾਣ ਦਿੰਦੀ।
ਬੰਦ। ਤੇਰੇ ਮਾਂ
तुम्हारे मुंह से एक एक नवाला छीन रही है।
ਛੇਨੀਏ।
ਜਿੱਦਾਂ ਖਰਗੋਸ਼ ਹੁੰਦਾ ਨਾ, ਵਾਕਈ ਰੈਬਿਟ, ਰੈਬਿਟ ਹੀ ਹੁੰਦਾ ਨਾ, ਰੈਬਿਟ।
ਹੂੰ।
ਕਿਊਟੀ ਪਾਈ।
ਕੁੜੀ ਬਾਰੀ।
ਕੀ ਰਬਾਬ ਨਹੀਂ ਹਟ ਰਬਾਬ ਨਾ, ਤੂੰ ਮੁਕਾਬਲਾ ਨਹੀਂ ਕਰ ਸਕਦਾ।
ਖਾ ਗਿਆ ਵਾ ਰੋਟੀ।
ਖਾਣ ਦੀ ਕੋਸ਼ਿਸ਼ ਚ ਲੱਗਾ ਹੋਇਆ ਏ। ਉਹ ਮਾਂ ਉਹਦੀ ਸਾਰੀ ਖਤਮ ਕਰ ਦੇਣ ਲੱਗੀ, ਦੂਜੇ ਬੱਚਿਆਂ ਨੂੰ ਖਾਣ ਨਹੀਂ ਦੇਣ ਦੀ, ਪਰ ਇਹ ਪੂਰੀ ਕੋਸ਼ਿਸ਼ ਵਿੱਚ ਹੈ, ਕਾਮਯਾਬ ਹੁੰਦਾ ਆ, ਨਜ਼ਰ ਆਊਗਾ।
ਖੋ ਗਏ ਤੇ ਖਾਣਾ ਕੀ ਹੈ? ਬੱਚੇ ਨੂੰ ਛੋਟੀ ਨਹੀਂ ਖਾਂਦੀ ਆ। ਉਹ ਕਦਾ
ਆਏ ਆਏ,
ਖਾ ਗਿਆ ਵਾ।
ਛੱਡੇ ਹੈ।
ਇੱਕ ਖਾਈ ਜਾਂਦਾ ਆਪਣੇ ਜੋਗੀ।
ਆ ਜਾਓ ਜੀ, ਸੇਲ ਸੇਲ ਸੇਲ, ਜਿੰਨੇ ਵੀ ਲੈਣੇ ਆ ਜਾਓ, ਸੇਲ।
ਚਲਾ ਜੋ ਚਲ ਚਲ।
ਆਓ ਪਿੱਛੇ ਬਹੁਤ ਜ਼ਿਆਦਾ ਸੇਮ ਇਹੋ ਜਿਹੇ ਤੁਹਾਨੂੰ ਪੱਪੀ ਮਿਲਣਗੇ ਸਾਡੇ ਕੋਲ।
ਹੂੰ।
ਆਜੋ ਚਲ, ਆਜੋ ਚਲ।
ਚੱਲੀਏ ਫਿਰ ਅਸੀਂ, ਹੈਂ ਬਹੂ?
ਜਾਂਦੇ
ਆਜੋ ਚਲ, ਆਜੋ ਚਲ।
ਛੇ।
ਚਲੋ ਗਾਂਹ ਚੱਲੀਏ, ਉਧਰ ਮੀਂਹ ਦਾ ਪ੍ਰਚਾਰ ਹੁੰਦਾ ਆ।
ਚਲੋ ਕਹਾਂ ਚਲੇ?
ਹੂੰ।
ਆਜੋ ਬਾਹਰ।
ਕੀ ਕਰੀਏ?
ਆ ਪੱਪੀ ਦੇਖੀ।
ਚੱਲ।
ਹਾਂ, ਚੱਲੀਏ, ਚਲੋ।
ਆਜੋ।
ਬਹੁਤਾ ਹੀ ਮੀਂਹ ਆਉਣ ਡਿਆ ਹਨਾ।
ਆਹੋ।
ਕਿੱਦਾਂ ਮੀਂਹ, ਅੱਜ ਬਾਬਾ ਜੀ ਦਾ ਵਿਆਹ ਵਾ ਤੇ ਵਿਆਹ ਗੁਰਪੁਰਬ ਤੇ ਅੱਜ ਵੇਖ ਲਓ ਮੀਂਹ ਨਹੀਂ ਹਟਣ ਡਿਆ ਨਾ, ਸੰਗਤ ਨੂੰ ਬੜਾ ਔਖਾ ਹੋਣਾ ਇਹ ਚੀਜ਼ ਨਾਲ, ਵਿਚਾਰੇ ਵੇਖਣਗੇ ਕਿੱਦਾਂ, ਬਹੁਤੀ ਹੱਦ ਹੋਈ ਪਈ।
ਆਹੋ।
ਸਾਨੂੰ ਥੋੜਾ ਜਿਹਾ ਕੰਮ ਸੀ ਤੇ ਅਸੀਂ ਮਤਲਬ ਆਪਣੇ ਕੰਮ ਕੁਮ ਕਰਨ ਲਈ ਨਿਕਲੇ ਸੀ ਘਰੋਂ, ਤੇ ਪਹਿਲਾਂ ਅਸੀਂ ਸੋਚਿਆ ਕਿ ਸਕੂਟੀ ਤੇ ਚੱਲਦੇ, ਤੇ ਜੇ ਅਸੀਂ ਸਕੂਟੀ ਤੇ ਆਉਂਦੇ ਤੇ ਸਾਡਾ ਤੇ ਮੈਨੂੰ ਸਮਝ ਨਹੀਂ ਆਉਂਦੀ ਪੂਰੇ ਭਿੱਜਣਾ ਸੀ ਬਾਅਦ ਚ। ਤੇ ਆਹ ਕੁੜੀ ਬਹੁਤ ਜਿੱਦ ਕਰਨ ਡਈ, ਇਸ ਕਰਕੇ ਇਹਨੂੰ ਨਾਲ ਲਿਆਂਦਾ, ਨਹੀਂ ਤੇ ਮੈਂ ਲੈ ਕੇ ਨਹੀਂ ਆਉਣਾ। ਤੇ ਜਦੋਂ ਆਪਾਂ ਘਰੋਂ ਥੋੜਾ ਜਿਹਾ ਅੱਗੇ ਆਏ ਤੇ ਬੱਲੇ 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 ਬੱਲੇ, ਬਹੁਤ ਜ਼ਿਆਦਾ ਹੀ ਮੀਂਹ ਆਉਣ ਡਿਆ। ਕਰੋ ਚੈੱਕ, ਕਰੋ ਚੈੱਕ ਮਿੱਤਰੋ। ਤੇ ਉਹ ਬਾਈਕ ਡਿੱਗੀ ਵਿਚਾਰੇ ਦੀ। ਤੇ ਚਲੋ ਚੱਲ ਕੇ ਮਿਲਦੇ ਆਂ, ਵੇਖਦੇ ਆਂ, ਮਾੜਾ ਮੋਟਾ ਜਿਹਾ ਸਮਾਨ ਸਮੂਨ ਲੈਣਾ ਵਾ, ਲੈ ਆਈਏ ਵਿਚਾਰੇ। ਏਦਾਂ ਮੈਂ ਉਧਰ ਭਿੱਜ ਕੇ ਗਈ ਜਦੋਂ ਮੈਂ ਡਿਊਟੀ ਤੇ ਗਈ ਹਾਂ ਨਾ, ਮੈਂ ਸਾਰੀ ਭਿੱਜ ਗਈ ਹਾਂ, ਏਦਾਂ ਹੀ ਮੀਂਹ ਆ ਗਿਆ ਸੀ ਇੱਕਦਮ ਹੀ।
ਨਹੀਂ ਵਾਵਾ।
ਮੀਂਹ ਬਹੁਤ ਆ, ਵੇਖੋ ਕਿੰਨਾ ਹਨਾ, ਸਾਡੇ ਤੇ ਉੱਥੇ ਮੀਂਹ ਹੈ ਹੀ ਨਹੀਂ ਸੀ, ਸਿਰਫ ਮਾੜਾ ਮੋਟਾ ਹੀ ਆਉਣ ਡਿਆ ਸੀ। ਇੱਧਰ ਨੂੰ ਮੈਨੂੰ ਲੱਗਦਾ ਜ਼ਿਆਦਾ ਮੀਂਹ ਚੱਲ ਗਿਆ ਵਾ ਇੱਕਦਮ ਹੀ, ਬਹੁਤੀ ਅੱਤ ਹੋਈ ਪਈ ਹੈ। ਚਲੋ ਠੀਕ ਆ ਜੀ, ਮਿਲਦੇ। ਇੱਕ ਨਾ ਸਾਨੂੰ ਇਹਨਾਂ ਨੇ ਬਹੁਤ ਸਤਾਇਆ, ਕਦੀ ਕਦੀ ਉਹ ਉੱਥੇ ਉੱਤੇ, ਕਦੀ ਕਿੱਦਾਂ ਤੇ ਰੈਡੀ ਮੰਡਲੀ ਮੰਡਲੀ ਕਿੱਦਾਂ ਫਿਰ। ਵੇਖੋ ਵੇਖੋ, ਕਰੋ ਐਸ਼ ਤੁਸੀਂ ਹੁਣ। ਕਿੱਧਰ? ਚਲੋ ਉਧਰ, ਉਧਰ ਚਲੋ ਉਧਰ। ਬਹੁਤ ਹੀ ਇਹਨਾਂ ਨੇ ਲੈ ਵੀ ਅੱਤ ਕਰਾਉਣ ਡੇ। ਕੀ ਕਰਦੇ ਵੇਖੋ, ਲੈਣ ਬੰਨੀ ਕਿੱਦਾਂ ਇਹਨਾਂ ਨੇ। ਹਾਂਜੀ ਹਾਂਜੀ ਰਬਾਬ ਜੀ, ਰਬਾਬ, ਹੋਰ ਰਬਾਬ ਬੋਲਦਾ ਹੀ ਨਹੀਂ ਰਬਾਬ। ਵੇਖ ਲਓ ਪਖੰਡ, ਵੇਖੋ ਪਖੰਡ, ਪਖੰਡ ਵੇਖੋ ਹੁੰਡੇ।
ਚੱਲ ਚੱਲ ਨਿਕਲ, ਜਿਹੜਾ ਤੇਰਾ ਕੰਮ ਹੈ।
ਰਬਾਬ
ਚੱਲ ਬਾ ਜਾ ਡਿਊਟੀ ਤੇ ਕਹ ਜਾ।
ਹੂੰ। ਜਾ।
ਅੱਛਾ ਹੁਣ ਏਦਾਂ ਬੋਲੋਗੇ?
ਕਹਿ ਉੱਡ।
ਉਹਦਾ।
ਦੇ ਮੈਨੂੰ ਆਪ ਦੇ ਦੇ।
ਐਪਲ ਹੈਗਾ ਵਾ?
ਨਹੀਂ ਮਿਲਣਾ।
ਹੈਗਾ ਪੁੱਤ, ਐਪਲ ਵਾਧੂ ਆ, ਆਪਣਾ ਬਾਗ ਹੀ ਲੈ ਲਿਆ ਵਾ ਜੰਮੂ ਕਸ਼ਮੀਰ ਚ ਅਸੀਂ ਐਪਲਾਂ ਦਾ ਤੇਰੇ ਲਈ।
ਕੀ ਆ?
ਕੀ ਲੈ ਲਿਆ?
ਬਾਗ
ਹੂੰ।
ਬੂਟਾ ਲੈ ਲਿਆ ਉੱਥੇ ਸੇਬਾਂ ਦਾ।
ਉੱਤਰ ਲੈ ਲਿਆ। ਦੇ ਨਾ।
ਚਲੋ ਫਿਰ ਰੱਖੀਏ ਸਕੂਟੀ 'ਚ ਚੱਲੀਏ।
ਆਈ।
ਚਲੋ ਚੁੱਕੋ ਫਿਰ ਚੱਲੀਏ, ਸਕੂਟੀ 'ਚ ਰੱਖੀਏ। ਚਲੋ ਟਿਫਨ ਲੈ ਗਏ।
ਪੁੱਤ, ਰੋਟੀ ਆ ਵਿੱਚ, ਏਦਾਂ ਨਾ ਸੁੱਟੋ।
ਚਲੋ।
ਯਾ ਜਿਛ।
ਵੇਖ ਲਾ ਫਿਰ, ਧੁੱਪੇ ਪੈਰ ਜਾਣੇ ਸੜ। ਇੱਧਰ ਆ ਜਾ। ਰਹਿਣ ਦੇ ਵਿੱਚ ਨਾ ਖੜਕਾ, ਮੈਂ ਮੁੜ ਕੇ ਕੱਢ ਦੂੰਗਾ। ਹਾਂ, ਚੱਲ ਨਿਕਲ ਨਿਕਲ ਥੱਲੇ ਵੇ, ਨਿਆਣੇ ਕਿੱਦਾਂ ਪਏ ਈ। ਚਲੋ ਪੁੱਤ, ਆਪੋ ਆਪਣੇ ਘਰਾਂ ਨੂੰ। ਕਿੱਥੇ ਗਏ? ਦਿਖਣੇ ਦੇ ਤਾਂ ਆਪੋ ਆਪਣੇ ਘਰਾਂ ਨੂੰ ਪਹੁੰਚੋ, ਜਿਨ੍ਹਾਂ ਜਿਨ੍ਹਾਂ ਦੇ ਹੈਗੇ ਆ ਸੱਜਣ ਮਿੱਤਰਾਂ ਨੂੰ ਦਈਏ ਤੇ ਗੱਲ ਮੁਕਾਈਏ। ਚੱਲ ਚੱਲ ਨਿਕਲ ਤੂੰ ਵੀ, ਦਸ ਗਿਆਰਾਂ ਵੱਜ ਗਏ ਆ, ਡਿਊਟੀ ਦਾ ਟਾਈਮ ਤੇਰਾ।
ਦਸ ਗਿਆਰਾਂ।
ਸਾਢੇ ਨੌ ਚੱਲ ਹੋ ਗਏ ਲਾਲਾ।
ਇੰਨੀਆਂ ਕੈਂਡੀਆਂ ਕਿੱਥੋਂ ਆਈਆਂ ਇਹ 'ਚ?
ਤੇ ਨਾ ਵਿਖਾ ਇਹਨੂੰ, ਰਹਿਣ ਦੇ ਪਈਆਂ ਵਿੱਚ।
ਟੋਫੀਆਂ ਚੋਕਲੇਟਾਂ ਹੀ ਬੜੀਆਂ। ਆ ਕੈਂਡੀਆਂ ਨਾ, ਆਹ ਵਾਲੀਆਂ ਕੈਂਡੀਆਂ ਨਾ ਇਹਨੂੰ ਦਿਓ ਚੰਗਾ।
ਰਹਿਣ ਦੋ। ਨਹੀਂ ਮੈਂ ਦੇ ਦੇ।
ਛੱਡ ਦੋ ਛੱਡ ਦੋ, ਇਹਦੇ ਚ ਕੁਛ ਨਹੀਂ ਆ।
ਨਹੀਂ ਕੁਛ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਜਣੇ ਵਧੀਆ ਸਵਾਗਤ ਕਰਦੇ ਆ ਇੱਕ ਵਧੀਆ ਤੇ ਨਵੇਂ ਵਲੌਗ ਦੇ ਵਿੱਚ। ਚੈਨਲ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ। ਰੈਡੀ ਹੋ ਗਏ ਡਿਊਟੀ ਤੇ ਜਾਣ ਲਈ। ਗਰਮੀ ਬੜੀ ਲੱਗਣ ਡਈ, ਕਹਿੰਦੇ ਮੌਸਮ ਚੇਂਜ ਹੋ ਗਿਆ, ਮੌਸਮ ਚੇਂਜ ਹੋ ਗਿਆ।
ਆਹੋ,
ਦੇ ਦੋ ਦੇ ਦੋ।
ਕੁਛ ਨਹੀਂ ਇੱਥੇ ਕਰ ਬਾਬ।
ਹਾਈ।
ਤੇ ਅੰਦਰ ਜਾ ਕੇ ਵੇਨੇ।
ਹੁਣ ਇਹਦੇ ਕੋਲ ਬਚਾਅ ਕਰਾਉਣਾ ਪੈਣਾ ਜੀ ਆ ਚੀਜ਼ਾਂ ਦਾ।
ਆਈ।
ਚੱਲੀਏ ਫਿਰ।
आपका एयरटेल पैक आज समाप्त होने वाला है।
ਤੇ ਫਿਰ ਆਪ ਰੀਚਾਰਜ ਕਰ ਦੀਜੀਏ ਨਾ।
ਪਰ ਤੂੰ ਤਿੰਨ ਵਾਰੀ ਯਾਰ ਉਦਣ ਕੀਤਾ ਹੈ, ਕਿਹਦਾ ਕੀਤਾ ਇਹ?
ਕਿੱਦਣ ਮੈਂ ਆਪ ਹੀ ਕੀਤਾ, ਤੁਸੀਂ ਤੇ ਕਰ ਨਹੀਂ ਦਿੰਦੇ।
ਮਹੀਨਾ ਹੋ ਗਿਆ।
ਮਹੀਨਾ ਝੱਟ ਹੀ ਹੋ ਜਾਂਦਾ ਯਾਰ।
ਹੂੰ।
ਤੇ ਅੱਜ ਕੋਈ ਪਲੈਨਿੰਗ ਹੈਗੀ ਸਾਡੀ, ਦੱਸਾਂਗੇ ਤੁਹਾਨੂੰ।
ਜਦੋਂ ਕਿਸੇ ਦੇ ਪੈਸੇ ਦੇਣੇ ਹੋ ਨਾ, ਫਿਰ ਮਹੀਨੇ ਬਾਅਦ ਦਾ ਹੋਵੇ ਨਾ ਤੇ ਫਿਰ ਝੱਟ ਆ ਜਾਂਦਾ ਮਹੀਨਾ। ਜਦੋਂ ਕਿਸੇ ਕੋਲ ਲੈਣੇ ਹੋਣ
ਸਾਡੀਆਂ ਬੈਠੀਆਂ ਨੇ
ਫਿਰ ਮਹੀਨਾ ਹੀ ਨਹੀਂ ਆਉਂਦਾ।
ਸੋਹਣੀਆਂ ਬਿੱਲੀਆਂ ਬੁੱਲੀਆਂ, ਨਿੱਕੀਆਂ ਬਿੱਲੀਆਂ ਨਿੱਕੇ ਨਿੱਕੇ ਘਰ। ਤੇ ਮੇਰੀ ਗੱਲ ਸੁਣੋ, ਅੱਜ ਕੁਛ ਨਾ ਕੁਛ ਵਧੀਆ ਕਰਨ ਦੀ ਪਲੈਨਿੰਗ ਹੈ ਤੇ ਜੋ ਮੈਂ ਤੁਹਾਨੂੰ ਕਿਹਾ ਉਹ ਕਰ ਲਿਓ ਤੇ ਇਹਨਾਂ ਨੂੰ ਵੀ ਦੱਸਾਂਗੇ।
ਉਹ ਕਹਾਂ ਜਾ।
ਆਗੇ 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 ਹੋਤਾ ਹੈ ਕਿਆ।
ਚੱਲ ਠੀਕ।
ਤੁਸੀਂ ਕਿੱਧਰ ਨੂੰ ਆ ਬੈਗ ਜਿਹਾ ਚੁੱਕਿਆ ਵਾ? ਇਹਨੂੰ ਹੁਣ ਕੁਛ ਨਾ ਦਿਓ ਚੰਗਾ, ਠੀਕ ਆ?
ਬਾਹਰ ਚੱਲ ਜਾ ਸ਼ਾਮ।
ਤੇ ਹੁਣ ਮੱਲੀ ਸਾਹਿਬ ਦੀ ਡਿਊਟੀ ਮੈਂ ਲਾਤੀ ਆ। ਸਕੂਟੀ ਕੱਢੋ ਕੱਢੋ, ਸਕੂਟੀ ਕੱਢੋ ਕੱਢੋ ਕੱਢੋ, ਮੇਰੀ ਗੱਡੀ ਕੱਢੋ ਕੱਢੋ ਕੱਢੋ।
ਸੋਹਣੇ ਬੈਠੇ ਫੋਟੋ ਲਾ।
ਲਓ ਵੀ ਚੱਲ ਪਏ ਆ ਹੁਣ। ਕਿੱਥੇ ਆ ਮੱਲੀ ਸਾਹਿਬ?
ਡਿਲੀਵਰੀ ਦੇਣ ਚੱਲੇ ਆ ਡੋਗੀਆਂ ਦੀ। ਉਹ ਵੇਖ ਸਹੀ ਕਿੱਡੇ ਸੋਹਣੇ ਬੈਠੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਵੇਖ,
ਆਹ ਵੇਖੋ, ਦੋ ਪੱਪੀਜ਼ ਬਿਠਾਏ ਨੇ ਵਿੱਚ।
ਬਾਲਟੀ ਚ ਪਾਏ ਆ। ਚੱਲੋ ਹੂਟਾ ਪੁੱਤ।
ਇਹ ਸਾਡਾ ਸਾਈਡ ਬਿਜ਼ਨਸ ਆ,
ਇਹ ਤਾਂ ਬਸ ਐਵੇਂ ਹੀ।
ਇਹਦੇ ਬਿਜ਼ਨਸ ਹੀ ਬਿਜ਼ਨਸ ਆ।
ਹਾਂ, ਬੈਠੇ ਰਹੋ ਆਰਾਮ ਨਾਲ, ਚੁੱਪ ਕਰਕੇ ਬਹਿਣਾ ਏ, ਸ਼ੈਤਾਨੀ ਨਹੀਂ ਕਰਨੀ। ਨੋ ਸ਼ੈਤਾਨੀ। ਕਿਊਟ ਬੱਚੇ ਹੋ ਨਾ, ਕਿਊਟ ਬੱਚੇ ਆ ਨਾ, ਵੈਰੀ ਕਿਊਟ ਬੱਚੇ ਆ, ਵੈਰੀ ਕਿਊਟ।
ਵੈਰੀ ਗੁੱਡ। ਇੱਥੋਂ ਹੈ ਨੂੰ ਨਾ ਨਾ
ਆ ਮੈਂ ਤੇ ਨਹੀਂ ਕਿ ਅੱਗੋਂ ਹੋ ਜਾਈਏ ਇਹਨੂੰ ਸਾਈਡ ਹੈ, ਥੋੜਾ ਸਿਸਟਮ ਜਿਹਾ ਇਦਾਂ ਦਾ ਹੀ ਹੈ।
ਨਹੀਂ ਨਹੀਂ, ਹੁਣ ਨਹੀਂ ਕੋਈ ਗੱਲ, ਅਜੇ ਨਹੀਂ ਕੋਈ ਗੱਲ।
ਤੇ ਗਾਇਜ਼, ਡਿਊਟੀ ਤੋਂ ਘਰ ਆਉਣ ਤੋਂ ਬਾਅਦ ਵਲੌਗ ਜਿਹੜਾ ਹੁਣ ਕੰਟੀਨਿਊ ਕਰ ਰਹੇ ਆ ਤੇ ਪੱਪੀਜ਼ ਨੂੰ ਦੇ ਕੇ ਨਾ, ਸਾਡੇ ਆਪਣੇ ਹੀ ਆ ਜਿਨ੍ਹਾਂ ਨੂੰ ਆਪਾਂ ਦੇਣੇ ਆ, ਕਿਉਂਕਿ ਉਹਨਾਂ ਨੂੰ ਵੀ ਇਸ ਚੀਜ਼ ਦਾ ਸ਼ੌਂਕ ਹੀ ਹੈ ਨਾ, ਤੇ ਅਸੀਂ ਵੀ ਇੰਨੇ ਕੀ ਹਾਂ ਦੱਸਤਾ।
ਆਉਣ ਜਾਣ ਤੋਂ ਵਧੀਆ ਆ ਜਾਣ। ਉਹਨਾਂ ਨੂੰ ਦੱਸਿਆ ਵੀ ਲਿਆਉਣ ਡਏ ਆ।
ਉਹ ਬਸ ਕਰੋ, ਬਹਿ ਜਾਓ ਚੁੱਪ ਕਰਕੇ। ਤੁਸੀਂ ਤੇ ਚੂ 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 ਚੂ। ਆਹ ਵੇਖੋ, ਤੁਹਾਡੇ ਵਰਗੇ ਦੋ ਇੱਥੇ ਵੀ ਖੜੇ ਆ, ਆਹ ਵੇਖੋ।
ਇਹਨਾਂ ਵਰਗੇ ਨਹੀਂ ਨਾ, ਇਹਨਾਂ ਵਰਗੇ ਹੁੰਦੇ ਤੇ ਘਰਾਂ ਚ ਰਹਿੰਦੇ।
ਇਹ ਵਿਚਾਰੇ ਦੇਸੀ ਨਸਲ ਦੀ ਇਹ ਗੱਲ,
ਨਸਲ ਇਹ ਇਹਨਾਂ ਵਿੱਚ ਵੀ, ਇਹਨਾਂ ਦੇ ਵਿੱਚ ਵੀ ਨਸਲ, ਕੋਈ ਅਮੀਰ ਆ ਤੇ ਕੋਈ ਗਰੀਬ ਆ।
ਨਸਲ ਜਿਹੜੀ ਆ ਨਾ, ਮਤਲਬ ਉਹੀ ਲੈ ਕੇ ਬਹਿੰਦੀ ਬੰਦੇ ਨੂੰ, ਹਨਾ।
ਹੂੰ।
ਮਤਲਬ ਬੰਦਾ, ਹਰ ਕੋਈ ਬੰਦਾ ਚਾਹੁੰਦਾ ਵਾ ਕਿ ਸਾਨੂੰ ਵਧੀਆ ਚੀਜ਼ ਮਿਲੇ, ਨਸਲ ਦੀ ਮਿਲੇ, ਹਨਾ। ਦੂਜਿਆਂ ਨੂੰ ਵਿਚਾਰਿਆਂ ਨੂੰ ਪੁੱਛਦਾ, ਪਰ ਉਹ ਵੀ ਤੇ ਜਾਨਵਰ ਵੀ ਤੇ ਵਿਚਾਰੇ, ਹਨਾ।
ਉਹ ਸਗੋਂ ਵੱਧ ਰਾਖੀ ਕਰਦੇ ਇਹਨਾਂ ਨੇ, ਇਹ ਵੀ ਚੱਲ ਇਹ ਰਾਖੀ ਵਾਲੇ ਆ, ਪਰ ਜਿਹੜੇ ਉਹ ਦੂਜੇ ਹੁੰਦੇ ਆ ਪਪੇਰ, ਉਹ ਦੂਜੇ ਹੁੰਦੇ ਆ ਬੱਗ ਬੁੱਗ, ਉਹਨਾਂ ਦਾ ਕੋਈ ਫਾਇਦਾ ਨਹੀਂ।
ਹਾਂ, ਇਹਨਾਂ ਨੇ ਚੂ ਚੂ ਚੂ। ਬਹਿ ਜਾਓ ਵਿੱਚ। ਵਿਚਾਰੇ ਨੂੰ ਭਾਵੇਂ ਭੁੱਖ ਭੁੱਖ ਲੱਗ ਜੇ ਤੇ ਫੇਰ
ਭੁੱਖ ਕੀ ਜਾਂਦੇ, ਉਹਨਾਂ ਨੂੰ ਕਹਣਾ ਪਾਓ ਇਹਨਾਂ ਨੂੰ ਦੁੱਧ, ਹੋਰ ਭੱਜ ਕੇ ਬਹਿਣਗੇ।
ਪੀ ਲੈਣਗੇ। ਉਹਨਾਂ ਨੂੰ ਆਦਤ ਪਾਉਣੀ ਪੈਣੀ ਆ।
ਨਹੀਂ ਨਹੀਂ, ਆਦਤ ਬਣੀ ਆ, ਕੌਲੇ 'ਚ ਰੱਖਣ ਹੁਣੇ ਜਾਂਦੇ ਆ, ਸਗੋਂ ਪਿਓ ਉਹਨਾਂ ਨੂੰ ਪਾਲਾ ਜਿਵੇਂ ਪੀਤਾ ਕੋ।
ਆਹੋ, ਬਾਅਦ ਵਿੱਚ ਸਾਡਾ ਧਿਆਨ ਰਹਿਣਾ।
ਹਾਂ,
ਫਿਰ ਵੀ ਆਪਣੇ ਘਰੋਂ ਭਾਵੇਂ ਕੋਈ ਵੀ ਚੀਜ਼ ਹੋਵੇ ਨਾ, ਆਪਣੇ ਘਰੋਂ ਦੇਣੀ ਜਿਹੜੀ, ਆਪਣੇ ਘਰੋਂ ਦੇਣੀ ਬੜੀ ਔਖੀ ਹੋ ਜਾਂਦੀ ਆ, ਪਰ ਚਲੋ ਕੋਈ ਗੱਲ ਨਹੀਂ।
ਆ ਵਿਚਾਰੇ ਮਹੀਨਾ ਰਹੇ ਆ ਸਾਡੇ ਕੋਲ, ਕੀ ਕਰਨੇ ਅਸੀਂ ਨੇ ਰੱਖ ਕੇ ਛੈਣਾ ਬਣਾਉਣੀ, ਛੈਣਾ
ਆਹੋ, ਬਹੁਤਾ ਹੀ ਹੋ ਜਾਣੇ। ਆਹੋ, ਉਹੀ ਗੱਲ, ਇੱਕ ਉਹ ਦਰਵਾਜ਼ੇ, ਇੱਕ ਉਹ ਦਰਵਾਜ਼ੇ, ਇੱਕ ਉਹ ਤੇ ਇੱਕ ਉਹ ਤੇ, ਏਦਾਂ ਨੁਕਰਾਂ ਨੁਕਰਾਂ ਲਾ ਦਿਆ ਕਰਾਂਗੇ।
ਛੈਣਾ ਮੈਣਾ। ਹਾਂ, ਆਈ ਹਾਂ।
ਚਲੋ ਕੋਈ ਗੱਲ ਨਹੀਂ। ਚਲੋ ਗਾਇਸ, ਚੱਲਦੇ ਆਂ ਤੇ ਫਿਰ ਕਰਦੇ ਵਲੌਗ ਕੰਟੀਨਿਊ।
ਦੋਵਾਂ ਨੂੰ ਰੱਖ।
ਲਓ ਜੀ।
ਆਹੋ, ਉਹ ਨਾ ਬਹੁਤੀ ਨਾ ਪੀਣ ਤੇ।
ਜਿੱਦਾਂ ਤੋਤੇ ਨੂੰ ਕੋਸ਼ਿਸ਼ ਕਰਾਈ, ਉਦਾਂ ਇਹਨੂੰ ਵੀ ਕਰਾਵਾਂ।
ਓਏ, ਆਂਦਾ ਜਿਵੇਂ ਉਹਨੂੰ ਕੋਸ਼ਿਸ਼ ਕਰਾਈ, ਹੁਣ ਇਹਨੂੰ ਵੀ ਕਰਾਓ।
ਸਾਰੇ ਪੀਂਦੇ ਲੱਗਿਆ ਲੱਗਿਆ
ਪੀਊਗਾ, ਪੀਊਗਾ।
ਜੇ ਤਾਂ ਲੱਗ ਗਈ ਦੋਵਾਂ ਦੀ।
ਹੁਣ ਖੁਸ਼ ਆ? ਦਾਦਾ ਨਹੀਂ ਆ।
ਠੀਕ ਹੈ ਨਾ, ਮਿਲਾ ਪੀਂਦੇ ਹੀ ਹੋ ਵਿੱਚ ਨਾ ਵੜ ਜਾਣਗੇ ਤੇ।
ਰੇਸ ਲੱਗ ਗਈ।
ਖੁਸ਼ ਆ ਹੁਣ? ਹੁਣ ਤਾਂ ਪੂਰਾ ਖੁਸ਼ ਆ।
ਰੇਸ ਲੱਗ ਗਈ, ਰੇਸ ਦੋਵਾਂ ਦੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਭੁੱਖ ਲੱਗੀ।
ਉਹ ਤਾਂ ਗਏ ਆਪਣੀ।
ਤਿੰਨ ਕੁ ਟਾਈਮ ਪੀਂਦੇ ਹੋਣਗੇ ਹਨਾ, ਤਿੰਨ ਕੁ ਟਾਈਮ ਪੀਂਦੇ ਹੋਣਗੇ।
ਆਹੋ, ਕਿੰਨਾ ਕਿੰਨਾ ਸੋਹਣਾ ਪੀਣ ਡੇ ਆ। ਇਹ ਨਹੀਂ ਮੈਨੂੰ ਪਤਾ,
ਉਹਨਾਂ ਨੂੰ ਪਤਾ ਭਾਈ ਨੂੰ।
ਉਹਨਾਂ ਨੂੰ ਵੀ ਮੈਨੂੰ ਲੱਗਦਾ ਨਹੀਂ ਪਤਾ। ਖੁਸ਼ ਆ?
ਨਹੀਂ ਤੇ ਕਿੱਥੋਂ ਆਂਦੇ, ਕਿੱਥੋਂ ਆ?
ਬੋਲਦਾ ਨਹੀਂ ਹੁਣ?
ਆਂਦੇ ਕਿੱਥੋਂ ਆ?
ਕਰ ਗਏ ਸਾਰਾ ਚਟਮ।
ਚੱਲ ਚੰਗਾ ਨਾ ਪੀ ਲੈਂਦੇ ਆ ਤੇ ਫਿਰ।
ਨਹੀਂ, ਰੋਟੀ ਵੀ ਖਾਣਗੇ, ਦੁੱਧ ਵੀ ਪੀ ਲੈਂਦੇ, ਸਭ ਕੁਝ।
ਹੈਂ?
ਮੈਨੂੰ ਤਾਂ ਬੜਾ ਹੋਰ ਤਰ੍ਹਾਂ ਹੋਣ ਡਿਆ ਇਹਨਾਂ ਨੂੰ ਵੇਖ ਕੇ ਵਿਚਾਰਿਆਂ ਨੂੰ ਇੱਥੇ ਛੱਡ ਜਾਣਾ।
ਬਸ ਨਹੀਂ ਹੋਣੇ। ਹਾਂਜੀ, ਮਹੀਨੇ ਤੋਂ ਬਾਹਰ ਹੀ ਹੋਣੇ ਮਾਸਾ।
ਇਹਨਾਂ ਨੂੰ ਮਾਂ ਦਾ ਦੁੱਧ ਚੁੰਘਿਆ ਕਿ ਨਹੀਂ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਮਾਂ ਦੇ।
ਅੱਜ ਭਾਵੇਂ ਮਾਂ ਲੱਭੇ ਇਹਨਾਂ ਦੀ ਵਿਚਾਰਿਆਂ ਦੀ, ਹਨਾ।
ਅਜੇ ਹੈਗੇ ਆ।
ਅੰਮਾ ਮੈਨੂੰ ਤੋਤੇ ਨੂੰ ਵੀ ਤੇ ਆਪੇ ਭਜਾਇਆ ਸੀ।
ਬਿਠਾਇਆ ਕਿੱਡਾ ਸੋਹਣਾ ਲੱਗਣ ਡਿਆ।
ਆਪੇ ਭਜਾਇਆ ਕਿਤੇ।
ਹੁਣ ਕਿਤੇ ਇਹਨੂੰ ਓਦਾਂ ਹੀ ਨਾ ਭਜਾ ਦੇ।
ਪੁੱਤ ਪਿਆਰ ਕਰਿਆ ਕਰ ਉਹਨਾਂ।
ਨਹੀਂ, ਵਧੀਆ ਵੀ ਕੁੱਤਾ ਇਹ, ਸਾਫ ਸੁਥਰਾ ਵਾ।
ਹਾਂਜੀ।
ਇਹ ਆ ਵੀ ਹੈ ਨਹੀਂ ਆ ਕੋਈ ਡੱਬ ਡੁੱਬ ਹੈ ਨਹੀਂ।
ਨਹੀਂ ਠੀਕ ਹੈ ਬ੍ਰਦਰ, ਉਹ ਜੀ ਤਾਰੇ ਕੋ ਨਾ ਇਹ ਉਹਦੇ ਨਾਲੋਂ ਸਿਆਣਾ ਵਧੀਆ ਹੈ, ਵੱਡਾ ਹੋ ਗਿਆ ਸਗੋਂ।
ਹਾਂਜੀ।
ਉਹ ਬੱਚਾ ਨਿੱਕਾ।
ਉਹ ਵੇਖੋ ਬੈਠਾ, ਦੋਵੇਂ ਸੇਮ ਸੇਮ ਲੱਗਣ ਡੇ ਹਨਾ।
ਇਹ ਆ ਵੀ ਡੱਬ ਡੁੱਬ ਹੈ ਨਹੀਂ ਇਹਦੇ ਵਿੱਚ, ਜਿੱਦਾਂ ਚਿੱਟੇ ਵਾਲ ਹੀ ਰਹਿਣਗੇ ਸਾਰੇ ਇਹਦੇ।
ਹੂੰ।